ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਜਿਹੜਾ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ, ਉਹਦੇ ਵੱਲੋਂ ਇਸ਼ਤਿਹਾਰ ਨੰਬਰ 1/2025 ਅਧੀਨ 151 ਗਰੁੱਪ ਬੀ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੰਸਪੈਕਟਰ ਆਡਿਟ, ਨਾਇਬ ਤਹਿਸੀਲਦਾਰ, ਆਡਿਟ ਆਫੀਸਰ ਦੀਆਂ ਪੋਸਟਾਂ ਨੇ। ਕੌਣ-ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ, ਉਮਰ ਹੱਦ ਕੀ ਰਹੂਗੀ, ਐਪਲੀਕੇਸ਼ਨ ਫੀਸ ਕਿੰਨੀ ਆ ਤੇ ਕੁਆਲੀਫਿਕੇਸ਼ਨ ਕੀ ਰਹੂਗੀ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਅੱਗੇ ਦੇਵਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ ਦੀ। 1/7/2025 ਤੋਂ ਇਹ ਪੋਸਟਾਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ 21/7/2025 ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ ਹੈ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਵਾਸਤੇ 1000 ਰੁਪਏ ਫੀਸ ਰੱਖੀ ਹੋਈ ਆ। SC, BC, economically weak section ਵਾਸਤੇ 250 ਰੁਪਏ ਫੀਸ ਹੈ ਜੀ। ਐਕਸ ਸਰਵਿਸਮੈਨ ਦੀ 200 ਰੁਪਏ ਫੀਸ ਰੱਖੀ ਹੋਈ ਆ। PWD ਵਾਸਤੇ 500 ਰੁਪਏ ਫੀਸ ਰੱਖੀ ਹੋਈ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਤੁਸੀਂ net banking, debit card, credit card ਦੇ ਥਰੂ ਪੇਮੈਂਟ ਆਨਲਾਈਨ ਕਰ ਸਕਦੇ ਹੋ। ਏਜ ਲਿਮਟ ਦੀ ਗੱਲ ਕਰੀਏ ਤਾਂ 1/8/2025 ਤੱਕ ਜਿਹੜੀ ਜਨਰਲ ਕੈਟਾਗਰੀ ਵਾਸਤੇ ਆ 18 ਤੋਂ 37 ਸਾਲ ਉਮਰ ਰੱਖੀ ਹੋਈ ਆ। ਉਮਰ ਦੀ ਛੋਟ SC category ਨੂੰ 5 ਸਾਲ ਦੀ ਹੁੰਦੀ ਹੈ ਜੀ ਤੇ BC category ਨੂੰ ਜਾਂ OBC category ਨੂੰ 3 ਸਾਲ ਦੀ ਛੋਟ ਹੁੰਦੀ ਹੈ। ਤੇ ਹੋਰ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਤੇ ਜਾ ਕੇ ਏਜ ਲਿਮਟ ਨੂੰ ਚੈੱਕ ਕਰ ਸਕਦੇ ਹੋ। ਪੋਸਟ ਡਿਟੇਲ ਦੀ ਗੱਲ ਕਰੀਏ ਤਾਂ 151 ਪੋਸਟਾਂ ਨੇ ਟੋਟਲ ਜੀ। ਕੁਆਲੀਫਿਕੇਸ਼ਨ ਦੇ ਵਿੱਚ ਨਾਇਬ ਜਿਹੜੀ ਤਹਿਸੀਲਦਾਰ ਦੀ ਪੋਸਟ ਆ, ਉਹਦੇ ਵਾਸਤੇ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਆਡਿਟ ਆਫੀਸਰ ਦੀ ਪੋਸਟ ਵਾਸਤੇ CA ਜਾਂ MCom with 3 year experience, 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆਡਿਟ ਦੇ ਵਿੱਚ। ਤੇ ਅੱਗੇ ਇੰਸਪੈਕਟਰ ਆਡਿਟ ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ ਬੈਚਲਰ ਇਨ BCom ਹੋਣੀ ਚਾਹੀਦੀ ਹੈ ਸੈਕੰਡ ਡਿਵੀਜ਼ਨ ਦੇ ਵਿੱਚ ਘੱਟੋ ਘੱਟ, 120 ਘੰਟਿਆਂ ਦਾ ਨਾਲ ਹੀ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ ਜੀ ਤੇ ਪੰਜਾਬੀ ਜਿਹੜੀ ਕਿ ਉਹ 10ਵੀਂ ਪੱਧਰ ਤੱਕ ਪਾਸ ਹੋਣੀ ਲਾਜ਼ਮੀ ਹੈ ਜੀ। ਵੈਕੈਂਸੀ ਦੀ ਆਪਾਂ ਕੈਟਾਗਰੀ ਵਾਈਜ਼ ਵੰਡ ਕਰਦੇ ਹਾਂ ਜੀ। ਇੰਸਪੈਕਟਰ ਦੀ ਜਿਹੜੀ ਪੋਸਟ ਆ, ਉਹਦੀਆਂ 135 ਨੇ ਜੀ ਪੋਸਟਾਂ, ਨਾਇਬ ਤਹਿਸੀਲਦਾਰ ਦੀਆਂ 13 ਪੋਸਟਾਂ ਨੇ ਜੀ, ਅੱਗੇ ਆਡੀਟਰ ਦੀਆਂ ਜਿਹੜੀਆਂ 3 ਪੋਸਟਾਂ ਨੇ। ਇਸ ਤਰ੍ਹਾਂ ਟੋਟਲ 151 ਪੋਸਟਾਂ ਹੋ ਜਾਂਦੀਆਂ ਨੇ ਜੀ। ਤਾਂ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.